ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸ਼ੁਭਮ ਗਿੱਲ ਨੂੰ ਬਣਾਉਣਾ ਪਵੇਗਾ ਖੁਦ ਦਾ ਰਸਤਾ, ਇਸ ਤੋਂ ਵਧੀਆ ਮੌਕਾ ਨਹੀਂ ਮਿਲੇਗਾ। ਭਾਰਤੀ ਕ੍ਰਿਕਟ ਵਿੱਚ ਬਹੁਤ ਸਾਰੇ ਕਪਤਾਨ ਰਹੇ ਹਨ। ਉਹਨਾਂ ਵਿੱਚੋਂ ਇੱਕ ਕੁਝ ਕੁ ਅਜਿਹੀ ਛਾਪ ਛੱਡ ਕੇ ਗਏ ਹਨ, ਜਿਸ ਦੀ ਅੱਜ ਤੱਕ ਇੱਕ ਉਦਾਹਰਨ ਦਿੱਤੀ ਜਾਂਦੀ ਹੈ। ਨੇ ਟੀਮ ਨੂੰ ਆਪਣੀ ਤਾਕਤ ਨੂੰ ਪਛਾਣਨਾ ਸਿਖਾਇਆ ਹੈ। ਸੌਰਵ ਗੰਗੂਲੀ ਨੇ ਟੀਮ ਨੂੰ ਟੀਮ ਇੰਡੀਆ ਨੂੰ ਲੜਨਾ ਸਿਖਾਇਆ ਹੈ। ਮਹਿੰਦਰ ਧੋਨੀ ਨੇ ਆਪਣੀ ਚਤੁਰਾਈ ਤੇ ਠੇਠੇਪਨ ਦਾ ਨਾਲ ਟੀਮ ਨੂੰ ਨਵੀਂ ਦਿਸ਼ਾ ਦਿੱਤੀ ਹੈ। ਵਿਰਾਟ ਕੋਹਲੀ ਦੀ ਹਮਲਾਵਰਤਾ ਅਤੇ ਵਿਸ਼ਵ ਪੱਧਰ ਦੀ ਭਾਰਤੀ ਟੀਮ ਇੱਕ ਵੱਡੀ ਇੱਕ ਵੱਖਰੀ ਪਛਾਣ ਬਣਾਈ ਹੈ। ਉਹਨਾਂ ਸਾਰਿਆਂ ਦਾ ਆਪਣਾ ਅੰਦਾਜ਼ ਸੀ। ਉਹਨਾਂ ਨੇ ਕਿਸੇ ਵੀ ਕਿਸੇ ਦੀ ਨਕਲ ਨਹੀਂ ਸੀ ਕੀਤੀ ਤੇ ਇਸੇ ਕਰਕੇ ਉਹਨਾਂ ਨੂੰ ਨਾ ਸਿਰਫ ਭਾਰਤ ਤੋਂ ਭਾਰਤ ਦੇ ਸਗੋਂ ਦੁਨੀਆ ਦੇ ਮਹਾਨ ਕਪਤਾਨਾਂ ਵਿੱਚ ਗਿਣਿਆ ਜਾਂਦਾ ਹੈ। ਇਹਨਾਂ ਵਿੱਚ ਰੋਹਿਤ ਸ਼ਰਮਾ ਦਾ ਨਾਮ ਜੋੜਨਾ ਵੀ ਜ਼ਰੂਰੀ ਹੈ। ਉਹਨਾਂ ਦਾ ਅੰਦਾਜ਼ ਵੀ ਵੱਖਰਾ ਸੀ। ਉਹ ਹਮਲਾਵਰ ਸੀ, ਪਰ ਉਹਨਾਂ ਦੀ ਹਮਲਾਵਰਤਾ ਵੱਖਰੀ ਸੀ। ਉਹ ਕੋਹਲੀ ਵਰਗੇ ਵਿਰੋਧੀ ਦੇ ਸਾਹਮਣੇ ਇਹ ਹੀ ਇਹ ਨਹੀਂ ਦਿਖਾਉਂਦੇ ਸਨ ਕਿ ਉਹ ਦੂਰੀ ਬਣਾਈ ਰੱਖਦੇ ਸਨ, ਬਣਾਈ ਰੱਖਦੇ ਹੋਏ ਆਪਣੀ ਰਣਨੀਤੀ ਅਤੇ ਖੇਡ ਦਾ ਖੇਡ ਨਾਲ ਵਿਰੋਧੀ ਟੀਮ 'ਤੇ ਹਾਵੀ ਹੁੰਦੇ ਸਨ। ਇਹੀ ਕਾਰਨ ਹੈ ਕਿ ਉਹ ਦੋ ਆਈ ਸੀ ਸੀ ਟਰਾਫੀਆਂ ਜਿੱਤਣ ਵਿੱਚ ਸਫਲ ਰਹੇ ਹਨ। ਇਸ ਸਮੇਂ ਭਾਰਤ ਦੀ ਟੈਸਟ ਟੀਮ ਦੀ ਕਮਾਨ ਨੌਜਵਾਨ ਖਿਡਾਰੀ ਸ਼ੁਭਮ ਗਿੱਲ ਦੇ ਹੱਥਾਂ ਵਿੱਚ ਹੈ। ਇਹ ਪੱਚੀ ਸਾਲ ਇਹ ਪੱਚੀ ਸਾਲਾ ਨੌਜਵਾਨ ਖਿਡਾਰੀ ਅਜੇ ਵੀ ਬਹੁਤ ਕੁਝ ਸਿੱਖ ਰਿਹਾ ਹੈ। ਉਸ ਨੂੰ ਪਹਿਲੀ ਵਾਰ ਕਪਤਾਨੀ ਮਿਲੀ ਹੈ ਅਤੇ ਉਸ ਨੂੰ ਇੰਗਲੈਂਡ ਵਰਗੇ ਦੇਸ਼ ਵਿੱਚ ਟੀਮ ਨੂੰ ਸੀਰੀਜ਼ ਜਿਤਾਉਣ ਦੀ ਚੁਣੌਤੀ ਵੀ ਮਿਲੀ ਹੈ। ਗਿੱਲ ਦੀ ਕਪਤਾਨੀ ਵਿੱਚ ਹੁਣ ਤੱਕ ਬਹੁਤ ਕਮੀ ਹੈ ਕਮੀ ਰਹੀ ਹੈ। ਪਹਿਲੇ ਟੈਸਟ ਮੈਚ ਵਿੱਚ ਉਹ ਬਹੁਤ ਜ਼ਿਆਦਾ ਬੋਲਡ ਸੀ ਬੋਲਡ ਨਹੀਂ ਸੀ। ਉਦਾਹਰਨ ਵਜੋਂ ਉਹ ਗੇਂਦਬਾਜ਼ਾਂ ਨਾਲ ਜ਼ਿਆਦਾ ਗੱਲਬਾਤ ਨਹੀਂ ਸੀ ਕਰ ਰਿਹਾ। ਦੂਜੇ ਟੈਸਟ ਮੈਚ ਵਿੱਚ ਉਸ ਨੇ ਆਪਣੀ ਗਲਤੀ ਸੁਧਾਰੀ ਅਤੇ ਟੀਮ ਵੀ ਜਿੱਤ ਗਈ। ਫਿਰ ਲਾਰਡਜ਼ ਟੈਸਟ ਆਇਆ। ਇਸ ਮੈਦਾਨ ਵਿੱਚ ਇਸ ਮੈਦਾਨ 'ਤੇ ਜਿੱਤ ਜਿੱਤ ਹਰ ਕਪਤਾਨ ਦਾ ਸੁਪਨਾ ਹੁੰਦਾ ਹੈ। ਇੱਥੇ ਟੀਮ ਇੰਡੀਆ ਬਹੁਤ ਨੇੜੇ ਆਈ ਆਈ ਪਰ ਜਿੱਤ ਕੇ ਖੁੰਝ ਜਿੱਤ ਤੋਂ ਖੁੰਝ ਗਈ। ਇਸ ਮੈਚ ਵਿੱਚ ਗਿੱਲ ਦਾ ਇੱਕ ਵੱਖਰਾ ਅੰਦਾਜ਼ ਵੀ ਦੇਖਣ ਨੂੰ ਮਿਲਿਆ ਹੈ। ਮੈਚ ਦੇ ਤੀਜੇ ਦਿਨ ਜਦੋਂ ਜੈਕ ਕਰੋਲੀ ਅੰਤ ਵਿੱਚ ਸਮਾਂ ਬਰਬਾਦ ਕਰ ਰਿਹਾ ਸੀ ਤਾਂ ਇੰਜ ਲੱਗ ਰਿਹਾ ਸੀ ਕਿ ਜਿਵੇਂ ਗਿੱਲ ਵਿੱਚ ਕੋਹਲੀ ਦੀ ਭਾਵਨਾ ਆ ਗਈ ਹੋਵੇ। ਉਹ ਆਪਣੀ ਜੀਭ ਦੇ 'ਤੇ ਕਾਬੂ ਨਹੀਂ ਰੱਖ ਸਕਿਆ ਅਤੇ ਫਿਰ ਇੰਗਲੈਂਡ ਦੇ ਬੱਲੇਬਾਜ਼ਾਂ ਕੋਲ ਗਿਆ ਅਤੇ ਉਹਨਾਂ ਨਾਲ ਆਹਮੋ ਸਾਹਮਣੇ ਬਹਿਸ ਕਰਨ ਲੱਗ ਪਿਆ, ਉਹੀ ਅੰਦਾਜ਼ ਜੋ ਕੋਹਲੀ ਦਾ ਸੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।